ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਦ ਨੂੰ ਕਦੇ ਵੀ ਇੰਨਾ ਕਮਜ਼ੋਰ ਨਾ ਹੋਣ ਦਿਓ ਕਿ ਲੋਕ ਤੁਹਾਡੇ ਤੋਂ ਪਿੱਛੇ ਪਿੱਛੇ ਹਟਣਾ ਸ਼ੁਰੂ ਕਰ ਦੇਣ। ਇਹਦੀ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ। ਜਦੋਂ ਸ਼ਾਮਾਂ ਦੇ ਵਕਤ ਸੂਰਜ ਢਲਦਾ ਹੈ, ਸੂਰਜ ਛਿਪਦਾ ਹੈ, ਸੂਰਜ ਅਸਤ ਹੁੰਦਾ ਹੈ, ਤੇ ਲੋਕ ਘਰਾਂ ਦੇ ਦਰਵਾਜ਼ੇ ਬੰਦ ਕਰਨਾ ਸ਼ੁਰੂ ਕਰ ਦਿੰਦੇ ਨੇ ਪਿੰਡਾਂ ਦੇ ਅੰਦਰ। ਚਲੋ ਵਿਦੇਸ਼ਾਂ ਦਾ ਮਾਹੌਲ ਹੋਰ ਏ, ਇੰਡੀਆ ਦੇ ਅੰਦਰ ਦਰਵਾਜ਼ੇ ਖੁੱਲ੍ਹੇ ਹੁੰਦੇ ਨੇ, ਲੋਕ ਆਪਣੇ ਦਰਵਾਜ਼ੇ ਬੰਦ ਕਰਨਾ ਸ਼ੁਰੂ ਕਰ ਦਿੰਦੇ ਨੇ ਵੀ ਹੁਣ ਹਨੇਰਾ ਹੋਣਾ ਸ਼ੁਰੂ ਹੋ ਗਿਆ। ਛਿਪਦੇ ਸੂਰਜ ਨੂੰ ਵੇਖ ਕੇ ਲੋਕ ਦਰਵਾਜ਼ੇ ਬੰਦ ਕਰ ਲੈਂਦੇ ਨੇ, ਢਲਦੇ ਹੋਏ ਬੰਦੇ ਨੂੰ ਵੇਖ ਕੇ ਲੋਕ ਦਰਵਾਜ਼ੇ ਬੰਦ ਕਰ ਲੈਂਦੇ ਨੇ। ਕਮਜ਼ੋਰੀ ਆਉਂਦੀ ਹੈ ਤੁਹਾਡੇ ਕੋਲ, ਲੋਕ ਦਰਵਾਜ਼ੇ ਆਪਣੇ ਬੰਦ ਕਰ ਲੈਂਦੇ ਨੇ। ਕਦੇ ਤੁਹਾਡੇ ਕੋਲ ਕੋਈ ਆਰਥਿਕ ਕਮਜ਼ੋਰੀ ਹੁੰਦੀ ਹੈ, ਇਕਨੋਮਿਕਲੀ ਤੁਸੀਂ ਸਟਰੋਂਗ ਨਹੀਂ ਰਹਿੰਦੇ, ਤੇ ਕੋਈ ਵਿਰਲਾ ਵਿਰਲਾ ਤੁਹਾਡਾ ਆਣ ਕੇ ਹਾਲ ਪੁੱਛਦਾ ਹੈ। ਬੇਸ਼ੱਕ ਤੁਹਾਡੇ ਆਪਣੇ ਹੋਣ, ਤੁਹਾਡੇ ਬੇਗਾਨੇ ਹੋਣ, ਤੁਹਾਡੇ ਰਿਸ਼ਤੇਦਾਰ ਹੋਣ, ਤੁਹਾਡਾ ਫਰੈਂਡ ਸਰਕਲ ਹੋਵੇ, ਕੋਈ ਵਿਰਲਾ ਵਿਰਲਾ ਆਣ ਕੇ ਹਾਲ ਪੁੱਛਣਾ ਸ਼ੁਰੂ ਕਰਦਾ ਹੈ ਵੀ ਕਿਉਂ ਡਾਊਨ ਜਾ ਰਿਹਾ ਹੈ, ਕਿਉਂ ਥੱਲੇ ਨੂੰ ਜਾ ਰਿਹਾ ਹੈ। ਬਹੁਤੇ ਤੁਹਾਡੇ ਤੋਂ ਕਿਨਾਰਾ ਕਰਨਾ ਸ਼ੁਰੂ ਕਰ ਦਿੰਦੇ ਨੇ। ਫਿਰ ਗੱਲ ਕਹਿ ਰਿਹਾ ਕਿ ਸੂਰਜ ਢਲਦਾ ਹੈ ਤੇ ਲੋਕ ਦਰਵਾਜ਼ੇ ਬੰਦ ਕਰ ਲੈਂਦੇ ਨੇ। ਤੁਹਾਡਾ ਇਕਨੋਮਿਕਲੀ ਸੂਰਜ ਛਿਪਣਾ ਸ਼ੁਰੂ ਹੋਇਆ ਤੇ ਲੋਕਾਂ ਨੇ ਪਰਾਂ ਪਰਾਂ ਭੱਜਣਾ ਸ਼ੁਰੂ ਕਰ ਦਿੱਤਾ, ਪਰਾਂ ਪਰਾਂ ਦੌੜਨਾ ਸ਼ੁਰੂ ਕਰ ਦਿੱਤਾ, ਮੂੰਹ ਫੇਰਨਾ ਸ਼ੁਰੂ ਕਰ ਦਿੱਤਾ ਕਿ ਜੇ ਮੈਨੂੰ ਇਹ ਸਾਹਮਣੇ ਆਉਂਦਾ ਕਿਤੇ ਮਿਲ ਪਿਆ, ਮੇਰੀ ਇਹਦੀ ਰਾਮ ਸਲਾਮ ਸਤਿ ਸ੍ਰੀ ਅਕਾਲ ਹੋ ਗਈ ਤੇ ਕਿਧਰੇ ਕੋਈ ਸਵਾਲ ਹੀ ਨਾ ਖੜਾ ਕਰ ਦੇ, ਕਿਧਰੇ ਕੋਈ ਪੈਸਿਆਂ ਦੀ ਮੰਗ ਹੀ ਨਾ ਕਰ ਲਵੇ। ਲੋਕ ਪਾਸੇ-ਪਾਸੇ ਹਟਣਾ, ਰਾਹ ਬਦਲ ਕੇ ਨਿਕਲਣਾ, ਇਹ ਕਰਨਾ ਸ਼ੁਰੂ ਕਰ ਦਿੰਦੇ ਨੇ। ਦੂਜੀ ਗੱਲ, ਜਦੋਂ ਕਿਧਰੇ ਤੁਹਾਡੀ ਸਰੀਰਕ ਕਮਜ਼ੋਰੀ ਕਮਜ਼ੋਰੀ ਹੁੰਦੀ ਹੈ ਤਾਂ ਵੀ ਲੋਕੀ ਪਿੱਛੇ ਹਟ ਜਾਂਦੇ ਨੇ। ਬਿਮਾਰੀ ਆਉਂਦੀ, ਇਕੱਲਿਆਂ ਨੂੰ ਝੱਲਣੀ ਪੈਂਦੀ, ਤੇ ਜਿੰਨਾ ਕੋਈ ਦੁਬਲਾ ਪਤਲਾ ਸਰੀਰ ਕਰਕੇ ਹੁੰਦਾ ਹੈ ਨਾ, ਉਹਨਾਂ ਲੋਕ ਮਜ਼ਾਕ ਵੀ ਕਰਦੇ ਨੇ। ਪਤਾ ਕੀ ਕਰਦੇ ਨੇ? ਸੁਣਾਓ ਭਲਵਾਨ ਜੀ ਕੀ ਹਾਲ ਹੈ। ਜਿਹੜਾ ਸਭ ਤੋਂ ਕਮਜ਼ੋਰ ਬੰਦਾ ਹੈ ਉਹਦੇ ਵਾਸਤੇ ਲਫ਼ਜ਼ ਵਰਤ ਲੈਂਦੇ ਨੇ, ਸੁਣਾਓ ਭਲਵਾਨ ਜੀ ਕੀ ਹਾਲ ਹੈ। ਇਹਦਾ ਮਤਲਬ ਇਹ ਵੇ ਮਜ਼ਾਕ ਕਰਦੇ ਨੇ। ਤੋ ਖੈਰ, ਖੁਦ ਨੂੰ ਕਦੇ ਵੀ ਇੰਨਾ ਸਰੀਰਕ ਤੌਰ ਤੇ ਕਮਜ਼ੋਰ ਨਾ ਹੋਣ ਦਿਓ, ਆਰਥਿਕ ਤੌਰ ਤੇ ਕਮਜ਼ੋਰ ਨਾ ਹੋਣ ਦਿਓ, ਵਿਚਾਰਕ ਤੌਰ ਤੇ ਕਮਜ਼ੋਰ ਨਾ ਹੋਣ ਦਿਓ, ਇੱਜ਼ਤ ਅਣਖ ਦੇ ਤੌਰ ਤੇ ਕਮਜ਼ੋਰ ਨਾ ਹੋਣ ਦਿਓ, ਜ਼ਮੀਰੀ ਤੌਰ ਤੇ ਕਮਜ਼ੋਰ ਨਾ ਹੋਣ ਦਿਓ ਕਿ ਲੋਕ ਮਜ਼ਾਕ ਵੀ ਕਰਨ ਤੇ ਲੋਕ ਤੁਹਾਡੇ ਤੋਂ ਪਾਸਾ ਵਟਣਾ ਵੀ ਸ਼ੁਰੂ ਕਰ ਦੇਣ। ਆਪਣੇ ਆਪ ਨੂੰ ਤਾਕਤਵਰ ਬਣਾ ਕੇ ਰੱਖੋ। ਹੁਣ ਦੂਜੀ ਗੱਲ, ਠੀਕ ਹੈ, ਲਾਈਫ ਹੈ, ਲਾਈਫ ਦੇ ਨਾਲ ਉਤਰਾਅ ਚੜ੍ਹਾਅ ਤੇ ਬਣਿਆ ਹੈ, ਅਪ ਡਾਊਨ ਤੇ ਬਣਦੇ ਰਹਿਣਗੇ, ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਕਦੀ ਜੇਬ ਦੇ ਅੰਦਰ ਧਨ ਘੱਟ ਹੋਵੇ ਤੇ ਉਹਦਾ ਰੌਲਾ ਬਾਹਰ ਲੋਕਾਂ ਦੇ ਸਾਹਮਣੇ ਨਾ ਪਾਓ। ਤੁਹਾਡਾ ਪਰਦਾ ਬਣਿਆ ਰਹੇਗਾ, ਤੁਹਾਡੀ ਇੱਜ਼ਤ ਬਣੀ ਰਹੇਗੀ। ਤੁਸੀਂ ਤੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਕਿਸੇ ਨੂੰ ਦੱਸੋਗੇ ਅੱਜ ਮੇਰੀ ਜੇਬ ਖਾਲੀ ਹੈ, ਤੇ ਲੋਕ ਕਿਨਾਰਾ ਕਰਨਾ ਸ਼ੁਰੂ ਕਰ ਦੇਣਗੇ। ਆਪਣਾ ਪਰਦਾ ਬਣਾ ਕੇ ਰੱਖੋ। ਦੁੱਖ ਆਇਆ ਤੁਹਾਡੇ ਤੇ, ਹੰਢਾਉਣਾ ਹੈ ਤੁਸੀਂ, ਨਜਿੱਠਣਾ ਹੈ ਤੁਸੀਂ। ਹਾਂ, ਜੇ ਕੋਈ ਤੁਹਾਡਾ ਸੱਜਣ ਮਿੱਤਰ, ਭੈਣ ਭਰਾ, ਦਿਲ ਦੀ ਸਾਂਝ ਰੱਖਣ ਵਾਲਾ ਹੈ, ਨੇੜੇ ਦਾ ਹੈ, ਹਮਦਰਦੀ ਰੱਖਣ ਵਾਲਾ ਹੈ, ਉਹਦੇ ਕੋਲ ਦੁੱਖ ਦੀ ਪੰਡ ਖੋਲ੍ਹਣ ਦੇ ਅੰਦਰ ਹਰਜ ਵੀ ਨਹੀਂ ਹੈ। ਉਹ ਮਦਦ ਵੀ ਕਰਦਾ ਹੈ ਤੇ ਨਾਲ ਲੱਗਦਾ ਪਰਦਾ ਵੀ ਪਾਉਂਦਾ ਹੈ। ਪਰ ਆਮ ਲੋਕਾਂ ਦਾ ਸੁਭਾਅ ਕੀ ਹੁੰਦਾ ਹੈ ਵੀ ਤੁਹਾਡੀ ਛੋਟੀ ਜਿਹੀ ਕਮਜ਼ੋਰੀ ਵੇਖ ਕੇ ਤੇ ਛੱਜ ਲੈ ਕੇ ਤਿਆਰ ਬੈਠੇ ਹੁੰਦੇ ਨੇ, ਜਿਹਨੂੰ ਪੰਜਾਬੀ ਦੀ ਕਹਾਵਤ ਹੈ ਵੀ ਛੱਜ ਪਾ ਕੇ ਛੱਟਣ ਲਈ ਤਿਆਰ ਹੁੰਦੇ ਨੇ, ਛੱਜ ਪਾ ਕੇ ਭੰਡਣ ਲਈ ਤਿਆਰ ਹੁੰਦੇ ਨੇ। ਜਣੇ ਜਣੇ ਦੇ ਕੋਲ ਪਿੰਡ ਪਿੰਡ, ਗਲੀ ਗਲੀ, ਮੋੜ ਮੋੜ ਦੇ ਉੱਤੇ ਖਲੋ ਕੇ ਗੱਲਾਂ ਕਰਨਗੇ, ਓਏ ਫਲਾਣਿਆ, ਉਹਦਾ ਪਤਾ ਲੱਗਾ ਈ, ਉਹਦੇ ਪੱਲੇ ਰਿਹਾ ਕੁਛ ਨਹੀਂ, ਉਹਦੇ ਕੋਲ ਆਹ ਕਮਜ਼ੋਰੀ ਆਈ, ਉਹਦੇ ਘਰ ਵਿੱਚ ਆਹ ਕਮਜ਼ੋਰੀ ਆਈ। ਤੁਹਾਡੇ ਮਦਦਗਾਰ ਤੇ ਕੀ ਬਣਨਾ ਹੈ, ਉਲਟਾ ਤੁਹਾਡੇ ਵਾਸਤੇ ਗੱਲਾਂ ਕਰ ਕਰਕੇ ਨਵੀਂ ਮੁਸ਼ਕਲ ਖੜ੍ਹੀ ਕਰ ਦੇਣਗੇ। ਮੁਸ਼ਕਲ ਤੁਹਾਡੇ ਕੋਲ ਆਈ ਹੈ, ਕਮਜ਼ੋਰੀ ਤੁਹਾਡੇ ਕੋਲ ਆਈ ਹੈ, ਹੱਲ ਤੁਸੀਂ ਲੱਭਣਾ ਹੈ, ਖੁਦ ਲੱਭਣ ਦਾ ਯਤਨ ਕਰੋ। ਕੋਈ ਖਾਸ ਸੱਜਣ ਮਿੱਤਰ ਦਿਲੀ ਸਾਂਝ ਰੱਖਣ ਵਾਲਾ ਹੋਵੇ, ਮਦਦ ਲੈਣਾ, ਗੱਲ ਕਰਨਾ ਕੋਈ ਦੋਸ਼ ਨਹੀਂ। ਦੂਜੀ ਗੱਲ, ਜਦੋਂ ਕਿਧਰੇ ਬੰਦੇ ਦੇ ਕੋਲ ਕੋਈ ਪ੍ਰੋਬਲਮ ਹੁੰਦੀ ਹੈ ਨਾ, ਤੇ ਉਹ ਪ੍ਰੋਬਲਮ ਦੇ ਸਮੇਂ ਨਾਲ ਖਲੋਣ ਵਾਲਿਆਂ ਦੀ ਗਿਣਤੀ ਤੇ ਹੁੰਦੀ ਹੈ ਬਹੁਤ ਘੱਟ, ਤੇ ਜਿਹੜੇ ਨਸੀਹਤਾਂ ਦੇਣ ਵਾਲੇ ਹੁੰਦੇ ਨੇ ਉਹਨਾਂ ਦੀ ਗਿਣਤੀ ਬੜੀ ਹੁੰਦੀ ਹੈ। ਉਹ ਲੈ ਤੈਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ, ਤੈਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ, ਨਸੀਹਤਾਂ ਦੇਣ ਵਾਲੇ, ਸਲਾਹਾਂ ਦੇਣ ਵਾਲੇ ਬੜੇ ਮਿਲਦੇ ਨੇ। ਸਲਾਹਾਂ ਦੇਣ ਵਾਲਿਆਂ ਦੀ ਕਤਾਰ ਲੰਮੀ ਹੁੰਦੀ ਹੈ, ਮਦਦ ਕਰਨ ਵਾਲਾ ਕੋਈ ਉਹਨਾਂ ਵਿੱਚੋਂ ਵਿਰਲਾ ਵਾਂਝਾ ਹੁੰਦਾ ਹੈ। ਤੁਹਾਡਾ ਪਰਿਵਾਰ ਹੈ, ਕਮਜ਼ੋਰੀ ਤੁਹਾਡੇ ਤੇ ਆਈ, ਲੋਕ ਹੱਸਦੇ ਨੇ। ਮੈਂ ਕਹਿੰਦਾ ਤੁਹਾਡੇ ਘਰ ਦੇ ਭਾਂਡੇ ਵਿੱਚ ਜੇ ਆਟਾ ਵੀ ਨਾ ਨਾ ਹੋਵੇ ਤੇ ਜਿਹੜੀਆਂ ਸਿਆਣੀਆਂ ਸਵਾਣੀਆਂ ਨੇ, ਘਰ ਦੀਆਂ ਔਰਤਾਂ, ਬੀਬੀਆਂ, ਤਰੀਮਤਾਂ ਨੇ, ਉਹ ਪਰਦਾ ਢੱਕ ਲੈਂਦੀਆਂ ਨੇ, ਤਾਂ ਵੀ ਬਾਹਰ ਇਹ ਸੂਹ ਨਹੀਂ ਜਾਣ ਦਿੰਦੀਆਂ ਕਿ ਸਾਡੇ ਘਰ ਦੇ ਅੰਦਰ ਅੱਜ ਦਾਲ ਨਹੀਂ ਤੇ ਸਾਡੇ ਘਰ ਦੇ ਅੰਦਰ ਅੱਜ ਆਟਾ ਨਹੀਂ। ਤੇ ਸਮਾਂ ਇੱਕ ਜਿਹਾ ਕਦੇ ਰਹਿੰਦਾ ਨਹੀਂ ਹੈ। ਸਮੇਂ ਦੀ ਕਰਵਟ ਹੈ, ਸਮੇਂ ਦੀ ਗਰਦਸ਼ ਹੈ, ਸਮੇਂ ਦੀ ਹੇਰ ਫੇਰ ਹੈ। ਕਈ ਵਾਰ ਆਸਮਾਨ ਤੇ ਚੜ੍ਹੇ ਥੱਲੇ ਡਿੱਗਦੇ ਵੇਖੇ ਨੇ ਤੇ ਕਈ ਵਾਰ ਥੱਲੇ ਪਤਾਲ 'ਚ ਬੈਠੇ ਆਸਮਾਨੀ ਚੜ੍ਹੇ ਵੀ ਵੇਖੇ ਨੇ। ਇਹ ਸਮੇਂ ਦਾ ਹੇਰ ਫੇਰ ਹੈ, ਇੰਤਜ਼ਾਰ ਕਰੋ, ਇਮਾਨਦਾਰੀ ਰੱਖੋ, ਸ਼ੁਕਰਾਨਾ ਸਬਰ ਰੱਖੋ ਔਰ ਸਮੇਂ ਦੀ ਇੰਤਜ਼ਾਰ ਕਰੋ। ਸਮਾਂ ਆਪਣੇ ਆਪ ਤੁਹਾਡਾ ਪਾਸਾ ਥੁੱਲ ਦੇਗਾ, ਪਰ ਇਮਾਨਦਾਰੀ ਦੇ ਨਾਲ ਮਿਹਨਤ ਦਾ ਪੱਲਾ ਨਾ ਛੱਡਿਓ, ਮਿਹਨਤ ਲਗਾਤਾਰ ਕਰਦੇ ਰਹੋ। ਬਹੁਤੇ ਲੋਕ ਕੀ ਕਹਿੰਦੇ ਨੇ, ਜਦੋਂ ਕਿਧਰੇ ਕਮਜ਼ੋਰੀ ਆਉਂਦੀ ਨਾ ਤੇ ਬਹੁਤੇ ਲੋਕਾਂ ਦਾ ਇੱਕ ਰਟਿਆ ਰਟਾਇਆ ਡਾਇਲੋਗ ਹੁੰਦਾ ਹੈ। ਉਹ ਕਹਿੰਦੇ ਨੇ ਅੱਜ ਆਇਆ ਜਾੜ ਥੱਲੇ, ਬੜਾ ਮੱਛਰਿਆ ਸੀ, ਬੜਾ ਬੜਾ ਵੱਧ ਵੱਧ ਕੇ ਗੱਲਾਂ ਕਰਦਾ ਸੀ। ਭਾਵੇਂ ਤੁਸੀਂ ਕਦੇ ਕੀਤੀ ਨਹੀਂ, ਕਦੇ ਕੋਈ ਗੱਲ ਵਧਵੀਂ ਨਾ ਕੀਤੀ ਹੋਵੇ, ਪਰ ਲੋਕਾਂ ਨੇ ਕਹਿਣਾ ਹੈ ਨਾ, ਕਹਿਣ ਦੇ ਵਿੱਚ ਕਿਹੜਾ ਮੁੱਲ ਲੱਗਦਾ ਹੈ। ਉਹ ਕਹਿੰਦੇ ਨੇ ਬੜੀਆਂ ਵੱਧ ਵੱਧ ਕੇ ਗੱਲਾਂ ਕਰਦਾ ਸੀ, ਅੱਜ ਆਇਆ ਹੀ ਜਾੜ ਥੱਲੇ। ਭਲਿਆ ਜੇ ਅੱਜ ਉਹ ਜਾੜ ਥੱਲੇ ਆਇਆ ਹੈ ਨਾ, ਤੇ ਇਦਾਂ ਦੇ ਬੋਲ ਨਾ ਬੋਲ, ਕੱਲ੍ਹ ਨੂੰ ਤੂੰ ਵੀ ਜਾੜ ਥੱਲੇ ਆ ਸਕਦਾ ਹੈ। ਵਕਤ ਦੀ ਜਾੜ ਬੜੀ ਤਾਕਤਵਰ ਹੈ। ਵਕਤ ਬਾਦਸ਼ਾਹ ਵੀ ਬਣਾ ਦਿੰਦਾ ਹੈ ਤੇ ਵਕਤ ਬਾਦਸ਼ਾਹਾਂ ਨੂੰ ਭੀਖ ਵੀ ਮੰਗਾ ਦਿੰਦਾ ਹੈ। ਇਸ ਲਈ ਕੋਸ਼ਿਸ਼ ਕਰੋ ਆਪਣੀਆਂ ਕਮਜ਼ੋਰੀਆਂ ਨੂੰ ਛੁਪਾ ਕੇ ਰੱਖੋ। ਲੋਕ ਛੱਜ ਫੜ ਕੇ ਬੈਠੇ ਨੇ ਤੁਹਾਨੂੰ ਪਿੰਡ ਦੇ ਅੰਦਰ ਭੰਡਣ ਵਾਸਤੇ। ਪਰਿਵਾਰਿਕ ਕਮਜ਼ੋਰੀਆਂ ਪਰਿਵਾਰ ਦੇ ਅੰਦਰ ਬਹਿ ਕੇ, ਮੈਂਬਰਾਂ ਦੇ ਅੰਦਰ ਬਹਿ ਕੇ ਚੰਗੀ ਤਰ੍ਹਾਂ ਨਜਿੱਠ ਲਓ। ਧੀਆਂ ਦੇ ਨਾਲ, ਨੂੰਹਾਂ ਦੇ ਨਾਲ, ਪੁੱਤਾਂ ਦੇ ਨਾਲ, ਘਰ ਵਾਲੀ ਘਰ ਵਾਲੇ ਦੇ ਨਾਲ ਬਹਿ ਕੇ ਵੀ ਸਾਡੇ ਘਰ ਦੇ ਅੰਦਰ ਆਹ ਪ੍ਰੋਬਲਮ ਆਈ, ਇਹਨੂੰ ਨਜਿੱਠੀਏ ਕਿਵੇਂ? ਜ਼ਰੂਰੀ ਨਹੀਂ ਹੈ ਕਿ ਘਰ ਦੇ ਮੁਖੀਏ ਦੇ ਕੋਲ ਹੀ ਸਾਰੇ ਹੱਲ ਹੁੰਦੇ ਨੇ। ਕਦੇ-ਕਦੇ ਕੋਈ ਇੱਕ ਐਂਗਲ ਕਿਸੇ ਬੱਚੇ ਵੱਲੋਂ ਇਦਾਂ ਦਾ ਮਿਲ ਜਾਂਦਾ, ਉਹ ਦੱਸ ਦਿੰਦਾ ਹੈ ਕਿ ਇਦਾਂ ਕਰ ਲਈਏ ਤੇ ਮਸਲਾ ਸੁਲਝ ਸਕਦਾ ਹੈ, ਤੇ ਉਹ ਐਂਗਲ ਬੜਾ ਸਹੀ ਸਾਬਤ ਹੁੰਦਾ ਹੈ। ਪਰਿਵਾਰ ਵਿੱਚ ਸਲਾਹ ਕਰੋ, ਸਲਾਹ ਲਓ, ਸਲਾਹ ਦਿਓ, ਅੱਗੇ ਤੁਰੋ, ਜਿਹਦੇ ਨਾਲ ਤੁਹਾਡਾ ਸੂਰਜ, ਛਿਪਦਾ ਸੂਰਜ ਫਿਰ ਦੁਬਾਰਾ ਉਗਣਾ ਸ਼ੁਰੂ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ।